ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਪਿੰਡ ਨਡਾਲਾ। ਇਹ ਪਿੰਡ ਦਾ ਸਾਰਾ ਹੀ ਤਕਰੀਬਨ ਦਾ ਇੱਧਰੋਂ ਦਿਖਾ ਦਿਓ, ਸਾਰਾ ਡੁੱਬ ਚੁੱਕਾ ਵਾ ਤੇ ਇੱਧਰਲੇ ਬੰਨੇ ਨੂੰ ਬਹੁਤ ਘੱਟ ਮਦਦ ਪਹੁੰਚੀ ਹੈ।
ਉਧਰ ਵੇਖੋ ਪਾਣੀ ਹੈਗਾ ਇੱਧਰ ਨੇ। ਓਏ ਉਧਰ ਵੇਖ ਕਿੰਨਾ
ਤੇ ਇੱਥੋਂ ਸਾਨੂੰ ਪਤਾ ਲੱਗਾ ਸੀਗਾ ਵੀ ਇੱਥੇ ਪਸ਼ੂਆਂ ਲਈ ਜਿਹੜਾ ਅਚਾਰ ਵਗੈਰਾ ਦੀ ਲੋੜ ਵਾ।
ਦੋ ਰਾਹ ਵਾ ਪਿੰਡ ਦੇ, ਦੋਵੇਂ ਡੁੱਬੇ ਗਏ।
ਪਿੰਡ ਦੇ ਵਿੱਚ ਦੋ ਰਸਤੇ ਕਹੇ ਜਾ ਰਹੇ ਆ ਤੇ ਦੋਵੇਂ ਹੀ ਜਿਹੜੇ ਆ ਡੁੱਬੇ ਆ। ਬਾਕੀ ਸਾਡੀ ਟੀਮ ਜਿਹੜੀ ਜਥਾ ਪਹੁੰਚਿਆ, ਉਹ ਸਾਰਾ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਕੇ ਜੋ ਲੋੜ ਦੀ ਮਦਦ ਵਾ ਉਹਨਾਂ ਨੂੰ ਮੁਹੱਈਆ ਕਰਾਉਣ ਦੀ ਜਿਹੜੀ ਆ ਕੋਸ਼ਿਸ਼ ਕਰਦਾ। ਤੇ
ਤੇ ਆਹ ਪਿੰਡ ਸਭ ਤੋਂ ਵੱਧ ਹੈਲਪ ਦੀ ਲੋੜ, ਕਿਉਂਕਿ ਇਹ ਜੱਟ ਭਾਈਚਾਰੇ ਦਾ ਪਿੰਡ ਹੈਗਾ, ਕੋਈ ਨਹੀਂ ਇਦਾਂ ਕਰਨ ਜਾਂਦਾ ਵੀ ਮੈਨੂੰ ਚੀਜ਼ ਦੇ,
ਇਹ ਤੋਂ ਅੱਗੇ
ਨਹੀਂ ਨਹੀਂ ਨਹੀਂ, ਬਿਲਕੁਲ
ਇੱਥੇ
ਚਲੋ ਇਹ ਤੇ ਦੇਖੋ
ਬਿਲਕੁਲ।
ਆਪ ਪਹੁੰਚ ਕਰਨੀ ਪੈਣੀ ਹੈ ਸਾਨੂੰ।
ਸਾਡਾ ਸਾਡਾ ਵੀਰ ਦੇਖੋ, ਸਾਡਾ ਸਾਰਿਆਂ ਨੂੰ ਦੇਣ ਦਾ ਵਾ।
ਹਾਂਜੀ
ਸਾਡਾ ਕੋਈ ਵੀ, ਅਸੀਂ ਇਸ ਬਾਰੇ ਜਿਹੜੀਆਂ ਅੱਗੇ ਵੀ ਕਾਫੀ ਵੀਡੀਓਜ਼ ਦੇ ਵਿੱਚ ਕਾਫੀ ਬੰਦਿਆਂ ਨੇ ਜ਼ਿਕਰ ਕੀਤਾ, ਜੋ ਸੇਵਾ ਦੀ ਭਾਵਨਾ ਨਾ ਉਹ ਸਾਰਿਆਂ ਵਾਸਤੇ ਹੀ ਹੈ, ਭਾਵੇਂ ਕੋਈ ਕਿਸੇ ਵੀ ਭਾਈਚਾਰੇ ਦਾ ਆ, ਕਿਸੇ ਕਮਿਊਨਿਟੀ ਦਾ ਵਾ, ਕਿਸੇ ਧਰਮ ਦਾ ਵਾ, ਕਿਸੇ ਜਾਤ ਦਾ ਆ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਲੋੜਵੰਦ
ਜਿਹੜੀ ਸੇਵਾ ਜਿਹੜੀ ਸੇਵਾ ਕਰ ਰਹੇ ਵੀਰ ਵਾ, ਸਾਰਿਆਂ ਨੂੰ ਵੀ ਇਹ ਵੈਸੇ ਵੀ ਇਹ ਬੇਨਤੀ ਆ, ਤੇ ਵੈਸੇ ਹੈ ਨਹੀਂ ਇਦਾਂ ਬੰਦਿਆਂ 'ਚ ਬਹੁਤ, ਬਟ ਫਿਰ ਵੀ ਫਿਰ ਵੀ ਅਸੀਂ ਇਸ ਬਾਰੇ ਜਿਹੜਾ ਵਾ ਉਹ ਖਾਸ ਤੌਰ ਤੇ ਸਾਡਾ ਹੈ ਤੇ ਬਾਕੀ ਸਾਰਿਆਂ ਨੂੰ ਵੀ ਬੇਨਤੀ ਹੈ ਵੀ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਤੇ ਆਪਣਾ ਇੱਕ ਇੱਥੇ ਭਾਈਚਾਰਕ ਸਾਂਝ ਜਿਹੜੀ ਆ ਆਪਾਂ ਉਹ ਦਰਸਾਉਣੀ ਆ ਤੇ ਲੋੜਵੰਦ ਦੀ ਮਦਦ ਕਰਨੀ।
ਪਰ ਹੁਣ ਹਾਂਜੀ
ਲੋੜਵੰਦ ਕੋਈ ਵੀ ਹੋ ਸਕਦਾ, ਜਿਹਨੂੰ ਲੋੜ ਆ ਉਹਦੀ ਮਦਦ ਕੀਤੀ ਜਾਵੇ।
ਹਾਂਜੀ।
ਕਿੱਥੇ ਤੱਕ ਪਾਣੀ ਸੀ ਉਦੋਂ ਜਦੋਂ ਜਦੋਂ ਪਾਣੀ ਆਇਆ ਸੀ?
ਪਾਣੀ ਇੱਥੇ ਇੱਥੇ
ਇੱਥੇ ਤੱਕ ਪਾਣੀ। ਹੂੰ ਤੇ ਸਮਾਨ ਸਮੂਨ ਦਾ ਫਿਰ ਕਿੱਦਾਂ ਤੁਸੀਂ?
ਸਮਾਨ ਕੋਠੇ ਕਾਠੇ ਚੜ ਗਿਆ ਹੈ।
ਆਹ ਪੱਕੇ ਹੀ ਮਾਰਬਲ ਲੱਗੇ ਪਏ ਸੀ, ਉਹ ਸਾਰੇ ਪਾੜ ਕੇ ਥੱਲੇ ਜਗ੍ਹਾ ਥੱਲੇ ਚਲ ਗਈ।
ਹੂੰ ਤੇ ਸਾਰਾ ਬਹਿ ਗਿਆ ਅੰਦਰ।
ਲਾਈਟ ਹੈਗੀ ਹੈ?
ਬੱਤੀ ਆ ਬਹਿ ਗਿਆ ਸਾਰਾ ਹੀ, ਫਰਸ਼
ਲਾਈਟ ਹੈਗੀ।
ਹਾਂਜੀ ਹਾਂਜੀ ਹਾਂਜੀ।
ਬਹਿ ਗਿਆ ਇਹਨਾਂ ਦਾ। ਆਹ ਵੇਖੋ,
ਇਹ ਥੱਲੇ ਨੋੜ ਪੈ ਗਏ ਆ ਨਾ, ਇਹਦੇ ਭਰਨਾ ਨਾ ਥੱਲੇ।
ਹੂੰ ਬਹਿ ਗਿਆ ਥੱਲੇ ਸਾਰਾ ਸਮਾਨ ਬਹਿ ਗਿਆ। ਚੰਗੇ ਭਲੇ ਮਿਹਨਤ ਨਾਲ ਲੋਕਾਂ ਨੇ ਵੇਖੋ ਘਰ ਵਿਚਾਰਿਆਂ ਨੇ ਬਣਾਏ, ਕਿੱਦਾਂ ਕਿੱਦਾਂ
ਨਹੀਂ ਜਾਂਦਾ ਪਾਣੀ।
ਜਿਹੜੇ ਚੌਥਾ ਹੀ ਚਾਹੁੰਦੇ ਰਾਤ ਫਿਰ ਪਾਣੀ ਆ ਗਿਆ।
ਇੱਕਦਮ ਹੀ ਆਇਆ ਕਿ ਹੌਲੀ ਹੌਲੀ ਆਇਆ?
ਨਹੀਂ, ਯਕਦਮ ਨਾਲ ਬਰਤ ਪਈ ਜਾਂਦੀ ਯਾਰਾਂ ਚ
ਨਹੀਂ, ਯਕਦਮ ਹੀ ਆਇਆ। ਹਾਂ, ਜਿਹੜਾ ਹੁਣ
ਕਿਹੜੇ ਵੇਲੇ ਆ ਗਿਆ।
ਰਾਤ ਬਾਤ
ਪਹਿਲਾਂ ਸੁੱਤ ਰਿਹਾ, ਕੱਲ ਫੇਰ ਆ ਗਿਆ ਪਾਣੀ।
ਠੀਕ।
ਸਾਰਾ ਜ਼ਿਆਦਾ ਇਹਦਾ ਨੁਕਸਾਨ ਹੋਇਆ ਪਾਣੀ ਦਾ। ਐਸੀ ਕੋਈ ਚੀਜ਼ ਕੋਈ ਕੋਈ ਨਹੀਂ ਤੇ
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਪਤਾ ਵੇਖਣ ਡਏ ਹੋ ਤੁਸੀਂ, ਸਭ ਕੁਛ ਤੁਹਾਡੇ ਸਾਹਮਣੇ ਹੀ ਆ, ਕਿੰਨਾ ਕੁ ਨੁਕਸਾਨ ਹੋਇਆ। ਕੋਈ ਚੀਜ਼ ਰਹੀ ਨਹੀਂ, ਬਚੀ ਨਹੀਂ ਕੋਈ ਚੀਜ਼, ਕਣਕ ਨਹੀਂ ਬਚੀ, ਕੋਈ ਚੀਜ਼ ਨਹੀਂ ਬਚੀ, ਲੀੜਾ ਕੱਪੜਾ ਵੀ ਕੋਈ ਨਹੀਂ ਬਚਿਆ।
ਹੂੰ ਅੱਛਾ ਅੱਛਾ, ਪਾਣੀ ਆ ਗਿਆ ਇੱਕਦਮ।
ਆ ਵੇਖ ਸਕਦੇ ਇੱਧਰ।
ਹਾਂ, ਪਾਣੀ ਵੇਖੋ ਅੰਦਰ, ਨਿਸ਼ਾਨੀ ਵੇਖੋ ਤੁਸੀਂ,
ਇੱਥੇ ਨਾ ਪਾਣੀ ਹੋਣਾ।
ਹਾਂ
ਨਿਸ਼ਾਨੀ ਵੇਖੋ ਅੰਦਰ ਲੱਗੀ ਜਿੰਨਾ ਜਿੰਨਾ ਪਾਣੀ।
ਆਹ ਪਾਣੀ ਲੱਗਾ ਜੀ।
ਹਾਂ, ਆ ਜਾਓ ਮਾਤਾ ਜੀ, ਸਾਡੇ ਨਾਲ ਆ ਜਾਓ।
ਇਹ ਪਾਣੀ ਇੱਥੇ
ਇਹ ਫਿਰ ਅਚਾਨਕ ਹੀ ਆ ਗਿਆ ਇੱਕਦਮ?
ਜਾਣ ਕੀ, ਅਸੀਂ ਤੇ ਬਾਬੇ ਸ੍ਰੀ ਚੰਦ ਦੇ ਅਖੰਡ ਪਾਠ ਧਰਾਇਆ ਦਾ, ਅਸੀਂ ਤੇ ਉੱਥੇ ਹਾਂ,
ਮਾਤਾ ਜੀ ਲੈਪਲ ਦੇ।
ਆਹ ਲਾਇਆ ਹੋਇਆ।
ਅਸੀਂ ਉੱਥੇ ਹਾਂ, ਅਖੰਡ ਪਾਠ ਧਰਾਇਆ ਦਾ ਸੀ ਬਾਬੇ ਸ੍ਰੀ ਚੰਦ, ਅਸੀਂ ਉੱਥੇ ਗਏ ਦੇ ਹਾਂ।
ਅੱਛਾ, ਤੇ ਘਰ ਕੌਣ ਸੀਗਾ? ਘਰ ਕੋਈ ਵੀ ਨਹੀਂ?
ਘਰ ਕੋਈ ਵੀ ਨਹੀਂ ਸੀ, ਮੁੰਡਾ ਆਇਆ ਇੱਕ ਵਿਚਾਰਾ ਤੇ ਇੱਕ ਨੂੰਹ ਸੀ, ਅਸੀਂ ਸਾਰੇ ਉੱਥੇ ਬਾਬੇ ਦੇ ਗਏ, ਸਵੇਰੇ ਭੋਗ ਪੈਣਾ ਸੀ। ਅਸੀਂ ਤੇ ਅਰਦਾਸ ਕਰਾਈ ਆ ਤੇ ਪਿੰਡੋਂ ਫੋਨ ਚਲ ਗਿਆ ਭਈ ਤੁਹਾਡੇ ਘਰ ਤੇ ਪਾਣੀ ਵੜ ਗਿਆ ਆ।
ਹੂੰ
ਅਸੀਂ ਤੇ ਬਾਬਾ ਜੀ ਚਾਹ ਵੀ ਨਹੀਂ ਉੱਥੇ ਸੰਗਤ ਨੂੰ ਪਿਆਲੀ, ਅਸੀਂ ਤੇ ਨੱਸਣ ਦੀ ਕੀਤੀ। ਆਂਦਿਆਂ ਨੂੰ ਸਾਡੇ ਅੰਦਰਾਂ ਚ ਪਾਣੀ ਫਿਰ ਅੰਦਰਾਂ ਵੇਖੋ।
ਚਲ ਆਓ ਮਾੜਾ ਜਿਹਾ ਵੇਖ। ਇਹਨਾਂ ਦਾ ਜਿਹੜਾ ਵਾ ਉਹ ਨੁਕਸਾਨ ਕਹਿੰਦੇ ਸਾਰੇ ਪਿੰਡ ਨਾਲੋਂ ਜ਼ਿਆਦਾ।
ਉਹਨਾਂ ਦਾ ਜਿਹੜਾ ਸਫਾਈ ਦੀ ਬਾਂਡੇ ਨਾ।
ਸਾਰੇ ਇੱਥੇ ਮਤਲਬ ਜਿੰਨੀ ਆ ਨਾ ਇਹ ਸਲਾਬ ਕਿੱਥੇ ਤੱਕ ਆਇਆ ਸੀਗਾ ਪਾਣੀ?
ਇੱਕ ਫੁੱਟ ਪਾਣੀ ਹੋਰ ਆਉਂਦਾ ਤੇ
ਪਾਣੀ ਕਿੱਥੋਂ ਤੱਕ ਸੀ?
ਪਾਣੀ ਇਹ ਇਹ ਵੇਖੋ ਰਸੋਈ ਚ
ਬੀਬੀ, ਕਿੱਥੋਂ ਤੱਕ ਪਾਣੀ?
ਆਹ ਲੱਗਾ ਨਿਸ਼ਾਨ ਜੀ ਪਾਣੀ ਦਾ।
ਕਿੱਥੋਂ ਨਾ ਕੱਢਣਾ।
ਸਾਰਾ ਪਾਣੀ। ਆਹ ਵੇਖੋ ਜੀ ਪਾਣੀ ਦਾ ਨਿਸ਼ਾਨ।
ਆਹ ਨਿਸ਼ਾਨ ਪਾਣੀ।
ਆਹ ਨਿਸ਼ਾਨ ਪਾਣੀ
ਇਸ ਮੈਂ ਚਾਰ ਚਾਰ ਫੁੱਟ ਪਾਣੀ ਆਇਆ,
ਹਾਂਜੀ,
ਚਾਰ ਸਾਢੇ ਚਾਰ ਫੁੱਟ ਪਾਣੀ।
ਦਾ ਰਸੋਈ 'ਚ ਤੇ ਫਿਰ ਸਾਰੇ ਪਾਣੀ ਪਾਣੀ ਹੋਣਾ। ਤੇ ਕਿੰਨਾ ਚਿਰ ਰਿਹਾ ਬੀਜੀ ਇਹ ਪਾਣੀ?
ਬਹੁਤ ਹੈ। ਇਹ ਗਾ- ਇਹ ਤੀਜੇ ਦਿਨ ਲੱਥਾ ਸੀ ਸ਼ਾਮੀ ਦਾ।
ਇੱਦਾਂ ਦੀ ਖਾਣ ਪੀਣ ਵਾਸਤੇ ਕੋਈ ਲੋੜ ਤਾਂ ਨਹੀਂ ਹੈਗੀ ਇੱਦਾਂ ਦੀ?
ਚਲੋ ਉਹ ਤੇ ਫਿਰ ਵੇਖਾਂਗੇ ਬਾਅਦ ਚ ਜਦੋਂ ਕਿਤੇ
ਫਿਲਹਾਲ ਮਤਲਬ ਤੁਹਾਡਾ ਸਰਨ ਡਿਆ ਜੀ।
ਅਜੇ ਸਰਨ ਡਿਆ ਆ।
ਚਲੋ ਕੋਈ ਨਹੀਂ ਮਾਤਾ ਜੀ, ਜਦੋਂ ਜਦੋਂ ਹਾਂ, ਨਹੀਂ ਨਹੀਂ, ਵੇਖੋ
ਚਲੋ ਐਵੇਂ ਅਸੀਂ ਝੂਠ ਬੋਲੀਏ, ਜੇ ਸਰਨ ਡਿਆ ਦਾ ਕੋਈ ਗੱਲ ਨਹੀਂ,
ਠੀਕ ਠੀਕ ਆ।
ਜੀ, ਅਸੀਂ ਅਸੀਂ ਇੱਥੇ ਹੀ ਆ, ਕੋਈ ਨਹੀਂ।
ਕੋਈ ਗੱਲ ਨਹੀਂ। ਹਾਂ,
ਹਾਂ ਹਾਂ, ਬਿਲਕੁਲ ਬਿਲਕੁਲ।
ਇਦਾਂ ਦੇ ਬੰਦੇ ਚਾਹੀਦੇ ਜਿਹਨਾਂ ਦਾ ਸਰਦਾ ਉਹ ਠੀਕ ਹੈ।
ਇਹ ਮਾਤਾ ਜੀ ਹੋਣੀ ਵੇਖੋ, ਇਹਨਾਂ ਦਾ
ਬਸ ਬਸ,
ਆ ਚਲੋ ਮਾਲਕ ਦੇਣ ਡਿਆ ਦਾ ਕੋਈ ਗੱਲ ਨਹੀਂ।
ਸਭ ਤੋਂ ਜ਼ਿਆਦਾ ਨੁਕਸਾਨਿਆ ਗਿਆ, ਪਰ ਇਹ ਕਹਿੰਦੇ ਵੀ ਸਾਡਾ ਸਰਦਾ।
ਤੁਹਾਡੇ
ਨੁਕਸਾਨ ਬਹੁਤ
ਹਾਂ,
ਵਰਗੇ ਭੈਣ ਭਰਾ ਬੜੀ
ਹੋਇਆ।
ਪਰ ਕੋਈ ਨਹੀਂ, ਆਪਾਂ ਮਾਤਾ ਜੀ ਜਿੰਨੇ ਜੋਗੇ ਤੁਹਾਡੇ ਲਾਗੇ ਬਾਅਦ ਵਿੱਚ ਵੀ ਤੁਹਾਡੀ ਮਦਦ ਵਾਸਤੇ
ਮਦਦ ਕਰਦੇ ਨੇ।
ਕੋਈ ਨਹੀਂ, ਜੇ ਕੋਈ ਜ਼ਰੂਰਤ ਪਊ ਤੇ ਹੈਲਪ ਤੇ ਠੀਕ ਹੈ ਮਾਤਾ।
ਹਾਜ਼ਰ ਵਾਂ। ਹਾਂ, ਹੈਗੇ ਆ, ਕੋਈ ਗੱਲ ਨਹੀਂ। ਠੀਕ ਹੈ ਜੀ।